ਮੂਹਰਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ ਲੈ ਕੇ ਗਿਆ। ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਆਮ ਇੱਥੇ ਜਿਹੜੀ ਲੋਕਲ ਪਬਲਿਕ ਹੈ, ਉਹਨਾਂ ਸਾਰਿਆਂ ਨੂੰ ਕੌਨਫੀਡੈਂਸ 'ਚ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰਮਰਿਆਦਾ ਦੇ ਨਾਲ।
ਹੁਣ ਜਿਹੜੇ ਪਿੰਡ ਵਾਸੀ ਆ ਜਾਂ ਜਿਹੜੇ ਡੇਰੇ ਨੂੰ ਮੰਨਣ ਵਾਲੇ ਆ, ਉਹਨਾਂ ਨੂੰ ਤੁਸੀਂ ਸੈਟੀਸਫਾਈਡ ਕਰਾਤਾ ਵੀ ਜੋ ਵੀ ਤੁਸੀਂ ਕਾਰਵਾਈ ਕਰ ਰਹੇ ਉਹਨਾਂ ਦੀ ਤਸੱਲੀ ਆ ਜੀ?
ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਜੀ। ਬਿਲਕੁਲ, ਹਾਂਜੀ, ਬਿਲਕੁਲ। ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਰਵਾਈ ਉਹ ਕਰ ਰਹੇ ਹਾਂ।
ਧੰਨਵਾਦ ਜੀ। ਤੁਸੀਂ ਇੱਥੇ ਸੀਗੇ, ਪ੍ਰਬੰਧ ਦੇਖਦੇ ਸੀਗੇ, ਸਾਨੂੰ ਦੱਸੋਗੇ?
ਜੀ, ਮੈਂ ਇੱਥੇ ਨਹੀਂ ਨਾ, ਮੇਰੀ ਹੁੰਦੀ ਡਿਊਟੀ ਆਪਣੇ ਦੋਰਾਹੇ ਲਾਗੇ ਬਰਬਾਨੀਪੁਰ ਸਕੂਲ 'ਚ।
ਦੋਰਾਹੇ ਲਾਗੇ, ਠੀਕ ਹੈ। ਤੁਸੀਂ ਫਿਰ ਇੱਥੇ ਕਿੱਦਾਂ ਆ ਗਏ ਜੀ?
ਮੈਨੂੰ ਇਹ ਸੱਦਿਆ ਸੀਗਾ ਵੀ ਇੱਥੇ ਵੀ ਮਹਾਰਾਜ ਦਾ ਸਰੂਪ ਲਿਆਉਣਾ ਜਿੱਦਣ ਗਏ ਸੀ ਨਾ, ਵੀ ਉੱਥੋਂ ਗੱਡੀ ਹੋਏਗੀ ਲੁਧਿਆਣੇ ਤੋਂ, ਉੱਥੋਂ ਗੱਡੀ ਲੈ ਕੇ ਮਹਾਰਾਜ ਦਾ ਸਰੂਪ ਲਿਆਓ, ਕਿਉਂਕਿ ਸੇਵਾਦਾਰ ਕੋਈ ਹੈ ਨਹੀਂ ਸੀਗਾ।
ਠੀਕ ਹੈ।
ਪ੍ਰੋਪਰ ਸੇਵਾ ਕਰਨ।
ਤੁਸੀਂ ਕਿਸੇ ਡੇਰੇ ਨਾਲ ਜੁੜੇ ਹੋਏ ਹੋ ਜੀ?
ਹਾਂ।
ਕਿਹੜੇ ਨਾਲ ਜੀ?
ਇਹ ਬਾਬਾ ਜੀ ਨਾਨਕਸਰ ਵਾਲਿਆਂ ਨਾਲ।
ਨਾਨਕਸਰ ਵਾਲਾ। ਤੁਸੀਂ ਆਏ ਦੋਰਾਹੇ ਤੋਂ ਆ?
ਹਾਂ, ਮੇਰੀ ਉੱਥੇ ਡਿਊਟੀ ਹੁੰਦੀ ਹੈ।
ਉਹਨਾਂ ਦੇ ਕੀ ਹੁਕਮ ਸੀ ਵੀ ਸਮਾਨ ਚੱਕ ਕੇ ਲਿਆਉਣਾ?
ਇੱਥੇ, ਹਾਂ, ਸਮਾਨ ਦਾ ਵੀ ਗੱਡੀ ਆਊਗੀ, ਜਿੱਦਾਂ ਅੱਜ ਦੀ ਜਿਹੜੀ ਗੱਲ ਸੀ ਨਾ, ਵੀ ਗੱਡੀ ਆਊਗੀ ਤਾਂ ਉੱਥੇ ਡਰਾਈਵਰ ਵੀ ਤੁਸੀਂ ਕੋਲ ਖੜ੍ਹ ਜਿਓ ਤੇ ਸਮਾਨ ਚੱਕਣਾ ਹੈਗਾ ਬਸ, ਹੋਰ ਗੱਲ ਕੋਈ
ਤੇ ਤੁਸੀਂ ਸਮਾਨ ਲੈ ਕੇ ਚੱਲੇ ਸੀ ਫਿਰ? ਹਾਂਜੀ, ਫਿਰ ਹੁਣ ਜਦੋਂ ਤੁਸੀਂ ਸਮਾਨ ਚੱਕਣ ਲੱਗੇ ਸੀ, ਫਿਰ ਕੀ ਹੋਇਆ ਜੀ? ਰੁਕਾਵਟ ਕੀ ਆਈ?
ਰੁਕਾਵਟ ਤਾਂ ਕੋਈ ਨਹੀਂ, ਸਮਾਨ ਰੱਖਿਆ ਸੀਗਾ, ਮੁੜ ਕੇ ਜਿੱਦਾਂ ਡਿਸਪਿਊਟ ਜਿਹਾ ਰੌਲਾ ਜਿਹਾ ਪੈ ਗਿਆ।
ਕਿਸ ਚੀਜ਼ ਦਾ ਜੀ?
ਪਿੰਡ ਵਾਲੇ ਕਹਿੰਦੇ ਸੀ ਵੀ ਸਮਾਨ ਨਹੀਂ ਜਾਣਾ ਚਾਹੀਦਾ, ਬਸ ਆਹ ਗੱਲ। ਹੁਣ ਜੇ
ਜਦੋਂ ਤੁਸੀਂ ਇੱਥੇ ਆਏ ਆ ਜੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀਗਾ ਜੀ?
ਨਹੀਂ, ਪਰਸੋਂ ਦੇ ਕਰੀਬ ਮਹਾਰਾਜ ਦਾ ਸਰੂਪ ਜਿਹੜਾ ਸੀ ਨਾ, ਇੱਕ ਸਰੂਪ ਲੈ ਕੇ ਸੀਗੇ, ਉਹ ਉੱਥੇ ਸ਼ਿਫਟ ਕੀਤਾ ਹੈਗਾ,
ਅੱਛਾ ਜੀ। ਇੱਥੋਂ ਸ਼ਿਫਟ ਕਰਤੇ ਗੁਰੂ ਗ੍ਰੰਥ ਸਾਹਿਬ।
ਕਿਉਂਕਿ ਸੇਵਾਦਾਰ ਕੋਈ ਪ੍ਰੋਪਰ ਹੈ ਨਹੀਂ ਸੀਗਾ।
ਹੂੰ।
ਫਿਰ ਵੀ ਤਾਂ ਬੇਅਦਬੀ ਸੀ ਨਾ, ਜੇ ਸੇਵਾਦਾਰ ਨਾ ਹੋਵੇ ਜੇ ਆਪਾਂ।
ਅੱਛਾ। ਨਹੀਂ, ਇੱਥੇ ਜਿਹੜੀਆਂ ਬੀਬੀਆਂ ਨਾ ਸੇਵਾ ਕਰਦੀਆਂ ਡੇਲੀ, ਜਿਹੜੀਆਂ ਦੇਗ ਵੀ ਬਣਾ ਕੇ ਲਿਆਉਂਦੀਆਂ, ਉਹਨਾਂ ਦਾ ਇਹ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਤਾਂ ਕਾਫੀ ਦਿਨ ਪਹਿਲਾਂ ਸ਼ਿਫਟ ਕਰਤੇ, ਸਾਨੂੰ ਤਾਂ ਸਰਾਣੇ ਨੂੰ ਮੱਥਾ ਟਿਕਾਈ ਗਏ।
ਨਹੀਂ, ਦੋ ਵਾਰੀ ਚ ਕਹਿ ਰਹੇ ਸੀ। ਪਹਿਲਾਂ ਜਿਹੜੇ ਦੋ ਮਹਾਰਾਜ ਦੇ ਸਰੂਪ ਦੋ ਲੈ ਕੇ ਗਏ ਸੀ ਨਾ, ਦੋ ਪਤਾ ਨਹੀਂ ਕੋਈ ਸਮਥਿੰਗ ਸੀਗਾ, ਤੇ ਉਦੋਂ ਮੈਂ ਨਹੀਂ ਸੀਗਾ, ਉਦੋਂ ਬੰਦਾ ਕੋਈ ਦੂਸਰਾ ਸੀ, ਇਹਨੂੰ ਪਤਾ ਆਪਣੇ।
ਹੂੰ। ਇੱਥੇ ਕੋਈ ਪ੍ਰੋਪਰ ਗ੍ਰੰਥੀ ਸਿੰਘ ਹੈਗਾ ਜੀ ਜਾਂ ਕਿ ਨਹੀਂ ਹੈ?
ਨਹੀਂ, ਉਸ ਟਾਈਮ ਹੈ ਨਹੀਂ ਸੀਗਾ, ਟੈਂਪਰੇਰੀ ਜਿਹਾ ਸੀਗਾ, ਤਾਂ ਕਰਕੇ ਮਹਾਰਾਜ ਦਾ ਸਰੂਪ ਸ਼ਿਫਟ ਕੀਤਾ।
ਠੀਕ ਹੈ।
ਵੀ ਉੱਦਾਂ ਵੀ ਫਿਰ ਬੇਅਦਬੀ ਹੁੰਦੀ ਆ ਨਾ, ਚੋਰੀ ਨਹੀਂ, ਮਤਲਬ ਸ਼ਿਫਟ ਕੀਤਾ ਹੈ ਲੁਧਿਆਣੇ।
ਸ਼ਿਫਟ ਕੀਤਾ, ਫਿਰ ਤੁਸੀਂ ਇਸ ਜਿਹੜੀ ਗੁਰੂ ਘਰ ਦੀ ਬਿਲਡਿੰਗ ਹੈ, ਇਹਦਾ ਫਿਰ ਕੀ ਕਰੋਗੇ ਜੀ?
ਇਹਦੇ ਬਾਰੇ
ਅਗਰ ਗ੍ਰੰਥ ਸਾਹਿਬ ਦਾ ਸ਼ਿਫਟ ਕਰਦੇ ਤੁਸੀਂ ਜਿੱਦਾਂ ਕਹਿ ਰਹੇ ਹੋ, ਹਾਲਾਂਕਿ ਸ਼ਿਫਟ ਕਰਨਾ ਨਹੀਂ ਹੁੰਦਾ, ਸ਼ਿਫਟ ਕਰਨਾ ਨਹੀਂ ਹੁੰਦਾ,
ਹਾਂਜੀ, ਹੁਣ ਜਿਹੜੀ ਗੱਲ, ਨਹੀਂ, ਹੁਣ ਜਿਹੜੀ ਗੱਲ ਆ ਨਾ ਵੀ ਮਹਾਰਾਜ ਸੰਗਤ ਦੀ ਜਿੱਦਾਂ ਮੰਗ ਹੈਗੀ ਆ ਵੀ ਮਹਾਰਾਜ ਦਾ ਸਰੂਪ ਵਾਪਸ ਲੈ ਆਉਣੇ।
ਦੁਬਾਰਾ ਪ੍ਰਕਾਸ਼ ਹੋਏਗਾ।
ਹਾਂਜੀ,
ਇਸ ਚੀਜ਼ ਤੇ ਸਹਿਮਤੀ ਬਣੀ ਪਿੰਡ ਵਾਲਿਆਂ ਨਾਲ?
ਹਾਂਜੀ, ਪਿੰਡ ਵਾਲੇ।
ਠੀਕ ਹੈ ਜੀ, ਧੰਨਵਾਦ ਜੀ।
ਬਾਕੀ ਆਪਣੇ।
ਆ ਬਾਬਾ ਜੀ ਆ ਚੇਅਰਮੈਨ ਇੱਥੇ ਟਰਸਟ ਦੇ।
ਇੱਥੋਂ ਦੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਆਪਾਂ ਜੀ?
ਮੇਰਾ ਇੱਥੇ ਹੀ ਹੈ ਜੀ ਘਰ, ਮੂਹਰੇ ਹੀ ਆ ਲਾਗੇ ਜੀ। ਹਾਂਜੀ।
ਇਸੇ ਪਿੰਡ ਦੇ ਹੋ? ਜੋੜੇ ਜੋੜੇ ਉੱਪਲ ਦੇ?
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੁਸੀਂ ਕੁਝ ਦੱਸੋਗੇ ਕੀ ਗੱਲਬਾਤ ਹੋਈ ਸੀ?
ਇੱਥੇ ਸ਼ਰਧਾ ਬਣੀ ਹੈ ਜੀ 40-45 ਸਾਲ ਤੋਂ ਸੰਗਤਾਂ ਦੀ।
ਹਾਂਜੀ।
ਪ੍ਰਸ਼ਾਦਾ ਘਰਾਂ ਤੋਂ ਆਉਂਦਾ, ਕੋਈ ਗਰੀਬ ਆ ਚਾਹੇ ਅਮੀਰ ਆ, ਤੇ ਬਾਕੀ ਦੁੱਧ ਆਉਂਦਾ। ਜਦੋਂ ਇਹ ਫੋਨ ਕਰਦੇ ਆ, ਹਰ ਇੱਕ ਚੀਜ਼ ਦੀ ਇਹਨਾਂ ਨੂੰ ਚੀਜ਼ ਮਿਲਦੀ ਆ।
ਮੰਨ ਲਓ ਇੱਥੇ ਲੰਗਰ ਨਹੀਂ ਬਣਦਾ?
ਨਹੀਂ ਜੀ।
ਪਿੰਡ ਵਾਲੇ ਜਾਂ ਜਿਹੜੀ ਸੰਗਤ ਉਹ ਲੈ ਕੇ ਆਉਂਦੀ ਆ?
ਹਾਂਜੀ, ਬਹੁਤ ਸ਼ਰਧਾ, ਜਿਹੜੀ ਚੀਜ਼ ਕਹਿੰਦੇ ਆ ਲੈ ਕੇ ਆਉਂਦੇ ਆ। ਹੁਣ ਇਹਨਾਂ ਨੇ ਸੇਲ ਤੇ ਲਾਇਆ ਕਰਕੇ ਸੰਗਤ ਥੋੜ੍ਹਾ ਜਿਹਾ ਮਨ 'ਚ ਦੁੱਖ ਹੋਇਆ, ਤੇ ਹੁਣ ਇਹਨਾਂ ਨੇ ਗੁਰੂ ਸਾਹਿਬ ਦੀ ਜਿੱਦਾਂ ਪੂਰੀ ਨਹੀਂ ਇਹਨਾਂ ਨੇ ਦੇਖ ਰੇਖ ਦੇ ਵਿੱਚ ਲਗਾਇਆ, ਜਿੱਦਾਂ ਵੀ ਆਹ ਸਾਰਾ ਕੰਮ ਚੋਰੀ।
ਤੁਸੀਂ ਸੇਲ ਸ਼ਬਦ ਵਰਤਿਆ, ਸੇਲ ਤੇ ਕੀ ਲਾਇਆ ਜੀ?
ਇਹ ਪ੍ਰਾਪਰਟੀ ਲਾਈ ਸੀ ਜੀ, ਉਹ ਇਹਨਾਂ ਨੂੰ ਪਤਾ ਜੀ ਕਿਹਨੂੰ ਦਿੱਤੀ ਕਿਹਨੂੰ ਨਹੀਂ।
ਅੱਛਾ, ਜਿਹੜੀ ਗੁਰੂ ਘਰ ਦੀ ਪ੍ਰਾਪਰਟੀ ਆ?
ਹਾਂਜੀ ਹਾਂਜੀ।
ਇਹ ਕਿੰਨੀ ਕੁ ਪ੍ਰਾਪਰਟੀ ਹੈ ਜੀ ਇੱਥੇ?
11 ਖੱਤੇ ਆ ਜੀ, ਇਹ ਡੋਨੇਸ਼ਨ ਚ ਆਏ ਸੀਗੇ, ਜਿੱਦਾਂ ਦਾਨ ਕੀਤੀ ਸੀ ਕਿਸੇ ਨੇ।
ਠੀਕ ਹੈ।
ਤੇ ਹੁਣ ਇਹਨੇ ਸਹੀ ਤਰ੍ਹਾਂ ਉਹਦੀ ਲੁੱਕ ਆਫਟਰ ਨਹੀਂ ਕੀਤੀ।
ਮੰਨ ਲਓ ਇਹ ਇਹਨਾਂ ਨੇ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਪ੍ਰਾਪਰਟੀ ਵੇਚਤੀ?
ਹਾਂਜੀ, ਇਹ ਕਹਿ ਸਕਦੇ ਹਾਂ, ਜਦ ਇਹ ਨਹੀਂ ਇਹਦੇ ਵਿੱਚ ਹੈਗੇ, ਸਾਰਾ ਸਮਾਨ ਰਾਤ ਨੂੰ ਜਾਂਦੇ ਆ।
ਤੁਹਾਨੂੰ ਲੱਗਦਾ ਵੀ ਜਿੱਥੇ ਸੰਗਤ ਦੀ ਸ਼ਰਧਾ ਜੁੜੀ ਹੋਵੇ, ਉਸ ਪ੍ਰਾਪਰਟੀ ਨੂੰ ਵੇਚਿਆ ਜਾ ਸਕਦਾ?
ਨਹੀਂ ਜੀ, ਸੰਗਤ ਤਾਂ ਰੋਂਦੀ ਆ, ਬਿਮਾਰ ਆ, ਰਾਤ ਦੀ ਘਰਾਂ 'ਚ ਪਏ ਆ ਕਈ ਸਾਰੇ, ਰੋਟੀ ਪਾਣੀ ਨਹੀਂ ਖਾਧਾ ਕਿਸੇ ਨੇ।
ਠੀਕ ਹੈ।
ਹੁਣ ਰੋਟੀ ਪਾਣੀ ਖਾਣਗੇ ਜੇ ਮਹਾਰਾਜ ਆਊਗਾ, ਨਹੀਂ ਤੇ ਸਾਰੇ ਭੁੱਖੇ ਹੀ ਆ।
ਠੀਕ ਹੈ ਜੀ। ਮੰਨ ਲਓ ਹੁਣ ਤੁਹਾਡੀ ਮੰਗ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦੁਬਾਰਾ ਤੋਂ ਹੋਏਗਾ, ਮਰਿਆਦਾ ਰਹਿਤ ਹੋਏਗਾ, ਤੇ ਫਿਰ ਤੁਸੀਂ ਮੰਨ ਲਓ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਹਾਂਜੀ। ਸੇਵਾ ਲਵਾਂਗੇ ਸਾਰੇ ਜਾਣੇ। ਹਾਂਜੀ।
ਜੇ ਨਹੀਂ ਇਹ ਇੱਥੇ ਪਾਠ ਕਰਨਗੇ, ਮੈਂ ਕਹਿੰਦੀ ਹਾਂ ਰੱਖ ਲਓ, ਉਹਨੂੰ ਦੇਵਾਂਗੇ ਸਾਰੇ ਪਾਠੀ ਰੱਖੋ, ਜਾਂ ਕੋਈ ਆਪਣਾ ਹੀ ਬੰਦਾ ਕਰ ਸਕਦਾ ਉਹ ਕਰੇ।